ਫਿਰਿਓ ਨਕੀਬ ਭਨਤ ਰਣ ਮਾਹਾ।
ਥਾਂ ਥਾਂ ਤੇ ਚੋਬਦਾਰ ਕਹਿ ਰਹੇ ਨੇ ਕਿ ਹਮਲਾ ਕਰੋ।
ਲਾਖੋਂ ਲਸ਼ਕਰ ਉਮੜਿਓ ਐਸੇ।
ਲੱਖਾਂ ਗਿਣਤੀ ਸਾਧ ਸੰਗਤ tara azam ਦੀ ਫੌਜ ਐ ਝੁੱਕ ਕੇ ਆਈ,
ਸਾਗਰ ਜੁਤ ਜਲ ਜੰਤਨ ਜੈਸੇ।
ਜਿਵੇਂ ਸਮੁੰਦਰੀ ਜੀਵਾਂ ਦੇ ਸਮੇਤ ਸਮੁੰਦਰ ਉਛਲਦਾ ਨਾ, ਤੂਫਾਨ ਆਉਂਦਾ, ਐ ਆਈ ਫੌਜ।
ਦੁਰਦ ਨਕਰ ਹੈ ਮਕਰ ਆਕਾਰਾ।
ਸਮੁੰਦਰ ਦੇ ਵਿੱਚ ਵੱਡੇ ਵੱਡੇ ਤੰਦੂਏ ਹੁੰਦੇ ਐ, tara azam ਦੀ ਫੌਜ ਦੇ ਵਿੱਚ ਵੱਡੇ ਵੱਡੇ ਹਾਥੀ ਹਨ। ਹਾਂਜੀ,
ਤੁਖੈ ਪਲੀਤੇ ਬੜਵਾ ਝਾਰਾ।
ਇਸ ਤਰ੍ਹਾਂ ਜਿੰਨੇ ਮਗਰਮੱਛ ਨੇ ਉਹ ਘੋੜਿਆਂ ਦੀ ਨਿਆਈ ਹਨ। ਜਿਵੇਂ ਅਗਨੀ ਹੁੰਦੀ ਆ ਬੜਵਾ ਨਾਲ ਅਗਨੀ ਸਮੁੰਦਰ ਦੇ ਵਿੱਚ, ਇਉਂ ਸਤ ਸੰਗਤ ਜੀ ਥਾਂ ਥਾਂ ਪਲੀਤੇ ਧੁਖ ਰਹੇ ਨੇ, ਗੋਲੀਆਂ ਗੋਲੇ ਚੱਲ ਰਹੇ ਨੇ।
ਸਫਰੀ ਅਲਪ ਖਿਲ ਕਰ ਵਾਰੈ।
ਜਿੰਨੀਆਂ ਤਲਵਾਰਾਂ ਸੂਰਮਿਆਂ ਦੇ ਹੱਥਾਂ 'ਚ ਮਾਨੋ ਮੱਛੀਆਂ ਹਨ,
ਪੈਦਲ ਗਨ ਜਲ ਜੀਵ ਹਜ਼ਾਰੇ।
ਜਿੰਨੇ ਪੈਦਲ ਫੌਜ ਹੈ ਮਾਨੋ ਜਲ ਜੰਤੂ ਨੇ, ਜਲ ਵਿੱਚ ਰਹਿਣ ਵਾਲੇ ਸਮੁੰਦਰ ਦੇ।
ਤਜ ਬੇਲਾ ਮਿਰ ਜਾਤ ਬਿਸਾਲਾ।
ਜਦੋਂ ਜਦੋਂ ਤੂਫਾਨ ਆਉਂਦਾ ਦੂਰ ਤੱਕ ਸਮੁੰਦਰ ਸਤ ਸੰਗਤ ਕਿਨਾਰੇ ਤੋਂ ਧਰਤੀ ਵੱਲ ਨੂੰ ਵੱਧ ਜਾਂਦਾ ਹੈ। ਐ ਮਾਨੋ tara azam ਦੀ ਫੌਜ ਚੰਬਲ ਨਦੀ ਨੂੰ ਪਾਰ ਕਰਨਾ ਚਾਹੁੰਦੀ ਹੈ।
ਫੈਲਿਓ ਮਹਾਬੇਗ ਤੇ ਜਾਲਾ।
ਬੜੀ ਤੇਜ਼ੀ ਦੇ ਨਾਲ ਜਲ ਵਾਂਗੂ ਫੈਲ ਗਈ ਫੌਜ ਇਹਦੀ।
ਵੱਡੋ ਤੋਪਖਾਨਾ ਤਬ ਚਾਲਾ।
ਤੋਪਖਾਨਾ ਖੋਲ ਦਿੱਤਾ, ਤੋਪਾਂ ਚੱਲ ਪਈਆਂ।
ਛੁਟੇ ਜੰਬੂਰੇ ਸ਼ਬਦ ਕਰਾਲਾ।
ਪੌਣੀਆਂ ਤੋਪਾਂ ਉਹ ਵੀ ਛੁੱਟ ਪਈਆਂ, ਬੜੇ ਭਿਆਨਕ ਸ਼ਬਦ ਹੋ ਰਹੇ।
ਤੜ ਪੜ ਤੁਪਕਨ ਕੀ ਬੜ ਹੋਈ।
ਤੜ ਤੜ ਕਰਕੇ ਗੋਲੀਆਂ ਚੱਲਦੀਆਂ,
ਮਾਰੇ ਗੋਰਨ ਉੱਡ ਗਏ ਕੋਈ।
ਗੋਲਿਆਂ ਦੇ ਮਾਰੇ ਹੋਏ ਬਹੁਤ ਸਾਰੇ ਸੂਰਮੇ ਘੋੜਿਆਂ ਸਮੇਤ ਉੱਡ ਗਏ।
ਸ਼ਾਹੋ ਬਹਾਦਰ ਕੋ ਦਲ ਹਾਲਾ।
Bahadur Shah ਦੀ ਫੌਜ ਕੇਰਾਂ ਤਾਂ ਹਿੱਲ ਗਈ।
ਡਰ ਪਿਓ ਅਰਬ ਲੋਕ ਬਿਸਾਲਾ।
ਬੜਾ ਭਾਰੀ ਸਤ ਸੰਗਤ ਜੀ ਦੇਖ ਕੇ ਜੰਗ 'ਚ ਹਾਰ ਹੁੰਦੀ ਡਰ ਗਿਆ ਇਹ।
ਧਰਮ ਸਿੰਘ ਬੈਠਿਓ ਪਿਛਵਾਰੇ।
ਪੰਜ ਸਿੰਘ ਭੇਜੇ ਸੀ ਨਾ ਮਹਾਰਾਜ ਨੇ ਦੀ ਜਿੱਤ ਕਰਾਉਣ ਵਾਸਤੇ, ਭਾਈ ਧਰਮ ਸਿੰਘ ਦੇ ਨਾਲ ਚਾਰ ਸਿੰਘ ਹੋਰ ਸੀ। ਹਾਥੀ ਤੇ ਬੈਠੇ ਹਨ ਤਾਂ Bahadur Shah ਵੀ ਕੋਲੇ ਬੈਠਾ ਹੈ। ਧਰਮ ਸਿੰਘ ਜਿਸ ਵੇਲੇ ਕੋਲੇ ਬੈਠਾ ਉਹਨੂੰ ਕਹਿੰਦਾ,
ਤੈਸੋ ਗੁਰ ਕੀ ਗਾਥ ਉਚਾਰੇ।
ਗੁਰੂ ਸਾਹਿਬ ਦੀ ਬਾਤ ਲੱਗਾ ਕਰਨ Bahadur Shah.
ਮੈਂ ਪ੍ਰਭ ਬਾਕਨ ਕਰ ਵਿਸ਼ਵਾਸਾ।
ਕਹਿੰਦਾ ਉਹ ਧਰਮ ਸਿੰਘ, ਮੈਂ ਤਾਂ ਗੁਰੂ ਸਾਹਿਬ ਦੇ ਭਰੋਸੇ ਜੰਗ ਲੜ ਰਿਹਾ।
ਲਰਬੈ ਲਗਿਓ ਰਾਜ ਧਰ ਆਸ਼ਾ।
ਦਿੱਲੀ ਦੇ ਰਾਜ ਦੀ ਆਸਾ ਧਾਰ ਕੇ ਜੰਗ ਕੀਤਾ,
ਨਤ ਮੈਂ ਕਹਾਂ ਕਹਾਂ ਮਮ ਪਾਈ।
ਨਹੀਂ ਤਾਂ ਕਿੱਥੇ ਮੇਰਾ ਭਰਾ, ਕਿੱਥੇ ਮੈਂ ਥੋੜੀ ਜੀ ਫੌਜ ਦਾ ਮਾਲਕ।
ਜੈ ਸਮੀਪ ਸਗਰੀ ਪ੍ਰਭਤਾਈ।
ਜਿਸ ਮੇਰੇ ਭਰਾ ਕੋਲੇ ਸਾਰੀ ਵਡਿਆਈ ਹੈ,
ਅਰਿਓ ਲਰਿਓ ਅਬ ਲਉ ਅਗਵਾਈ।
ਹੁਣ ਤੱਕ ਮੇਰੇ ਮੁਕਾਬਲੇ ਤੇ ਲੜ ਰਿਹਾ ਹੈ।
ਸਤਿਗੁਰ ਭਏ ਨ ਆਨ ਸਹਾਈ।
ਧਰਮ ਸਿੰਘ ਹੁਣ ਤੱਕ ਤਾਂ ਮੇਰੀ ਸਹਾਇਤਾ ਨਹੀਂ ਕੀਤੀ ਦਸਵੇਂ ਪਾਤਸ਼ਾਹ ਨੇ।
ਅਸ ਨ ਹੋਏ ਦਲੇਰੀ ਦੈ ਕੈ।
ਐਸਾ ਨਾ ਹੋਵੇ ਮੈਨੂੰ ਚੱਕ ਕੇ ਮੂਹਰੇ ਫਸਾ ਦੇਣ, ਮੈਨੂੰ ਮਰਵਾ ਦੇਣ,
ਮੁਝ ਮਰਵਾਵੈ ਜੰਗ ਕਰੈ ਕੈ।
ਜੰਗ ਕਰਾ ਕੇ ਮੈਨੂੰ ਮਰਵਾ ਦੇਣ। Bahadur Shah ਧਰਮ ਸਿੰਘ ਨੂੰ ਕਹਿੰਦਾ ਹੈ,
ਪਿਤਾ ਖਟਾਈ ਮੋਹ ਪਰ ਲਿਆਵੈ।
ਪਿਤਾ ਨੇ ਜਿਹੜੇ ਖੋਟੇ ਕੰਮ ਕੀਤੇ ਨੇ ਮੇਰੇ ਸਿਰ ਤੇ ਨਾ ਭੁਗਤਣੇ ਆ ਜਾਣ।
ਰਸ਼ਾ ਹੇਤ ਨਾ ਜਾਂ ਤੈ ਆਵੈ।
ਰੱਖਿਆ ਵਾਸਤੇ ਕਿਉਂ ਨਹੀਂ ਆ ਰਹੇ? ਐੜਾ ਭਿਆਨਕ ਜੰਗ ਸ਼ੁਰੂ ਹੋ ਗਿਆ, ਦਸਵੇਂ ਪਾਤਸ਼ਾਹ ਹੁਣ ਤੱਕ ਨਹੀਂ ਆਏ।
ਹਾਥ ਜੋਰ ਅਰਦਾਸ ਕਰੀਜੈ।
ਹੱਥ ਜੋੜ ਕੇ ਅਰਦਾਸ ਹੀ ਕਰਦੇ ਮੇਰੇ ਵੱਲੋਂ। ਇਹ Bahadur Shah ਧਰਮ ਸਿੰਘ ਨੂੰ ਕਹਿੰਦਾ,
ਪਹੁੰਚੋ ਗੁਰੂ ਦਾਸ ਲਖ ਲੀਜੈ।
ਮੈਨੂੰ ਦਾਸ ਜਾਣ ਕੇ ਗੁਰੂ ਸਾਹਿਬ ਪਹੁੰਚਣ।
ਧਰਮ ਸਿੰਘ ਕਹਿ ਧੀਰਜ ਦੀਨਾ।
ਧਰਮ ਸਿੰਘ ਨੇ ਕਹਿ ਕੇ ਧੀਰਜ ਦਿੱਤਾ, ਹੇ Bahadur Shah, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਡੋਲ ਨਾ,
ਬਨੋ ਸੁਚੇਤ ਨ ਕਰ ਮਨ ਦੀਨਾ।
ਮਨ ਦੁਖੀ ਨਾ ਕਰ, ਸਾਵਧਾਨ ਹੋ।
ਪਰਿਓ ਭੇਰ ਗਾਢੋ ਜਬ ਆਏ।
ਜਦੋਂ ਨਾ ਐਨ ਪੂਰਾ ਭੇੜ ਮੱਚ ਪਿਆ ਨਾ ਜੰਗ ਦੇ ਵਿੱਚ ਸੂਰਮਿਆਂ ਦਾ, ਉਦੋਂ ਗੁਰੂ ਸਾਹਿਬ ਆਉਣਗੇ।
ਤਤਛਨ ਹਵੈ ਸਤਿਗੁਰੂ ਸਹਾਇ।
ਸਤਿਗੁਰਾਂ ਨੂੰ ਆਉਣ ਨੂੰ ਦੇਰ ਨਹੀਂ ਰੱਖਣੀ। ਸਤਿਗੁਰ ਮੇਰਾ ਨਿਤ ਨਵਾਂ, ਨਾ ਆਵੇ ਨਾ ਜਾਏ, ਉਹ ਅਵਿਨਾਸੀ ਪੁਰਖ ਸਭ ਮਹਿ ਰਿਹਾ ਸਮਾਏ। ਸਤਿਗੁਰੂ ਜੀ ਜਦੇ ਹੀ ਪ੍ਰਗਟ ਹੋ ਜਾਣੇ ਨੇ।
ਕਪਟ ਨਾ ਕਰਹਿ ਦਾਸ ਕੇ ਸੰਗ।
ਸਤਿਗੁਰੂ ਜੀ ਆਪਣੇ ਸੇਵਕ ਨਾਲ ਕਦੇ ਛਲ ਨਹੀਂ ਕਰਦੇ।
ਜਿਉ ਕਹਿਓ ਤੋਹਿ ਜਿਤਾਵੈ ਜੰਗ।
ਜਿਵੇਂ ਕਿਵੇਂ ਧਰਮ ਸਿੰਘ ਕਹਿੰਦਾ ਤੇਰੇ ਜੰਗ 'ਚ ਫਤਿਹ ਕਰਾਉਣਗੇ Bahadur Shah, ਤਕੜਾ ਰਹਿ।
ਕਹਿਓ ਸ਼ਾਹੋ ਅਬ ਸਮੈ ਸਹਾਏ।
Bahadur Shah ਕਹਿੰਦਾ ਹੁਣ ਤਾਂ ਸਹਾਇਤਾ ਦਾ ਸਮਾਂ ਹੈ, ਨਹੀਂ ਤਾਂ ਮੇਰੇ ਸਾਰੀ ਛਾਉਣੀ ਲੁੱਟੀ ਜਾਊਗੀ।
ਨ ਤੇ ਅਬ ਡੇਰਾ ਲੁੱਟ ਕਰ ਜਾਏ। ਦੇਖੋ ਪਰਿਓ ਜੋਰ ਅਬ ਰਨ ਕੋ।
ਦੇਖ ਕਿੰਨਾ ਬੜਾ ਭਾਰੀ ਜ਼ੋਰ ਪੈ ਰਿਹਾ ਜੰਗ 'ਚ।
ਘਟਾ ਮਨਿੰਦ ਹੇਲ ਸੁਬਟਨ ਕੋ।
ਜਿਵੇਂ ਬੱਦਲ ਦੀਆਂ ਘਟਾਂ ਆਉਂਦੀਆਂ, ਐ ਸੂਰਮੇ ਆਉਂਦੇ ਨੇ tara azam ਦੇ ਚੜ੍ਹੇ।
tara azam ਬੀਚ ਖਰੋਵਾ।
tara azam ਮੇਰਾ ਭਰਾ ਸਾਹਮਣੇ ਖੜਾ ਹੈ ਹਾਥੀ ਤੇ,
ਉਮਰਾਵਨ ਪਰ ਕ੍ਰੋਧਤ ਹੋਵਾ।
ਆਪਣੇ ਸੈਨਾਪਤੀਆਂ ਨੂੰ ਕ੍ਰੋਧ ਧਾਰ ਕੇ ਪ੍ਰੇਰਦਾ।
ਕਿਮੈ ਅਟਕੈ ਮਮ ਚਮੂ ਵਿਚਾਰੀ।
ਮੇਰੀ ਥੋੜੀ ਜਿਹੀ 7000 ਫੌਜ ਕਿਵੇਂ ਮੂਹਰੇ ਪੈਰ ਅਟਕਣੇ ਦੇ?
ਜਿਮ ਆਟੈ ਮਹਿ ਲਬਣ ਵਿਚਾਰੀ।
ਮੇਰੀ ਫੌਜ ਤਾਂ ਜਿਵੇਂ ਆਟੇ 'ਚ ਨੂਣ ਥੋੜਾ ਜਿਹਾ ਹੁੰਦਾ ਇਸ ਤਰ੍ਹਾਂ ਹੈ।
ਅਬ ਜੈ ਹੋਏ ਪਲਾਇਨ ਸੈਨਾ।
ਜੇ ਮੇਰੀ ਹੁਣ ਫੌਜ ਭੱਜ ਗਈ,
ਬਹੁਰ ਉਪਾਇ ਬਣਤ ਕਿਮ ਹੈ ਨਾ।
ਫੇਰ ਨਹੀਂ ਮੇਰੇ ਤੋਂ ਯਤਨ ਹੋ ਸਕਣਾ, ਮੈਨੂੰ ਗ੍ਰਿਫਤਾਰ ਕਰਕੇ ਮਾਰ ਦੇਣਾ।
ਕਰ ਅਰਦਾਸ ਜੁਗਮ ਕਰ ਜੋਗ।
ਦੋਨੋਂ ਹੱਥ ਜੋੜ ਕਰਕੇ ਅਰਦਾਸ ਤਾਂ ਧਰਮ ਸਿਆਂ ਕਰਦੇ, ਵਾਰ-ਵਾਰ ਕਹਿ ਰਿਹਾ Bahadur Shah,
ਪ੍ਰਭ ਜੀ ਪਹੁੰਚੈ ਘਾਲ ਹੈ ਜੋਰ।
ਹੇ ਸੱਚੇ ਪਾਤਸ਼ਾਹ ਪਹੁੰਚੋ, ਇਸ ਵੇਲੇ ਜੰਗ ਦਾ ਜ਼ੋਰ ਹੋ ਗਿਆ।
tara azam ਕੋ ਸੰਘਾਰੈ।
tara azam ਨੂੰ ਮਹਾਰਾਜ ਮਾਰਨ,
ਸਭ ਉਮਰਾਵ ਹੇਰ ਕਰ ਹਾਰੈ।
ਫਿਰ ਸਾਰੇ ਸੈਨਾਪਤੀ ਉਹਦੇ ਦੇਖ ਕੇ tara azam ਮਰੇ ਹੋਏ ਨੂੰ ਹਾਰ ਮੰਨ ਲੈਣਗੇ।
ਧਰਮ ਸਿੰਘ ਅਰਦਾਸ ਬਖਾਨੀ।
ਧਰਮ ਸਿੰਘ ਨੇ Khalsa ਜੀ ਬਹੁਤ ਐ ਦੀ ਬੇਨਤੀਆਂ ਕਰਨ ਤੋਂ ਹਾਥੀ ਤੇ ਹੀ ਖੜ ਕੇ ਕਲਗੀਧਰ ਪਾਤਸ਼ਾਹ ਦਾ ਧਿਆਨ ਧਾਰ ਕੇ ਅਰਦਾਸ ਕੀਤੀ,
ਸ਼੍ਰੀ ਗੁਰ ਰਛਾ ਸਮੈ ਮਹਾਨੀ।
ਹੇ ਮਹਾਰਾਜ, ਇਸ ਵੇਲੇ Bahadur Shah ਦੀ ਰੱਖਿਆ ਦਾ ਸਮਾਂ ਹੈ,
ਸੇਵਕ ਜਾਨਹੁ ਬਨੋ ਸਹਾਏ।
ਸੇਵਕ ਜਾਣ ਕੇ ਦੇ ਸਹਾਇਕ ਬਣੋ,
ਬਿਰਦ ਸੰਭਾਰੋ ਆਪਣੇ ਆਏ।
ਆ ਕੇ ਮਹਾਰਾਜ ਬਿਰਦ ਸੰਭਾਲੋ, ਸੇਵਕਾਂ ਦੀ ਲਾਜ ਰੱਖਦੇ ਹੋ।
ਇਮ ਕਹਿ ਮਸਤਕ ਦੂਗ ਨਿਵਾਏ।
ਐ Khalsa ਜੀ ਅਰਦਾਸ ਕਰਕੇ ਧਰਮ ਸਿੰਘ ਨੇ ਵੀ ਹਾਜ਼ਰ ਨਾਜ਼ਰ ਸਮਝ ਕੇ ਮੱਥਾ ਟੇਕਿਆ, ਨਾਲੇ Bahadur Shah ਨੇ।
ਸ਼ਾਹੋ ਹਿਰਦੈ ਬੜ ਚਿੰਤ ਉਪਾਏ।
ਬਾਦਸ਼ਾਹ ਦੇ ਮਨ ਵਿੱਚ ਬੜੀ ਚਿੰਤਾ ਹੈ।
ਇਤ ਉਤ ਸਭ ਦਿਸ਼ਟ ਦਿਸ ਦਿਸ਼ਟ ਚਲਾਵੈ।
ਅਰਦਾਸ ਕਰਕੇ ਇੱਧਰ ਉੱਧਰ ਦੇਖਦਾ ਕਿ ਗੁਰੂ ਸਾਹਿਬ ਦੇ ਦਰਸ਼ਨ ਹੋਣ।
ਹਮਲਾ ਕਰਿਓ ਚੜਿਓ ਦਲ ਆਵੈ।
ਉਧਰ ਹਮਲਾ ਬੜਾ ਭਾਰੀ ਜ਼ਬਰਦਸਤ ਕਰ ਦਿੱਤਾ ਇਹਦੀ ਫੌਜ ਤੇ, tara azam ਦੀ ਫੌਜ ਨੇ।
ਆ ਰਹੀ ਹੈ ਫੌਜ ਚੜ੍ਹੀ,
ਸਨੇ ਸਨੇ ਦਲ ਹਟਤ ਪਲਾਵੈ।
ਇਹਦੀ ਫੌਜ ਨੱਠਦੀ ਜਾ ਰਹੀ ਹੈ, ਪਿੱਛੇ ਹਟ ਰਹੀ ਹੈ।
ਤਇਓ ਤਇਓ ਸੰਸ਼ੈ ਬਹੁ ਉਪਜਾਵੈ।
ਤਿਉਂ ਤੋਂ ਇਹਦਾ ਸਾਂਸਿਆਂ ਨਾਲ ਮਨ ਫੜਿਆ ਗਿਆ, ਚਿੰਤਾ ਨਾਲ Bahadur Shah ਦਾ।
ਨਿਸ਼ਚੈ ਕਰਤ ਆਜ ਨਹਿ ਬਚੋ।
ਕਰ ਲਿਆ ਨੇਚਾ ਕਿ ਅੱਜ ਜੇ ਗੁਰੂ ਸਾਹਿਬ ਨੇ ਮੇਰੀ ਸਹਾਇਤਾ ਨਾ ਕੀਤੀ, ਮੈਂ ਨਹੀਂ ਬਚ ਸਕਦਾ।
ਸੰਘਰ ਮਚਿਓ ਬੀਚ ਹੀ ਪਚੋ।
ਜੰਗ ਮੱਚ ਰਹੀ ਹੈ, ਮੈਂ ਵਿੱਚ ਹੀ ਮਾਰਿਆ ਜਾਵਾਂਗਾ।
ਮੋਹਿ ਆਸ ਸਤਿਗੁਰ ਇਕ ਕੇਰੀ।
ਮੈਨੂੰ ਤਾਂ ਸੱਚੇ ਪਾਤਸ਼ਾਹ ਦੀ ਆਸ ਹੈ,
ਪਹੁੰਚੈ ਲਾਜ ਨਿਬਾਹੈ ਮੇਰੀ।
ਪਹੁੰਚ ਕੇ ਮੇਰੀ ਲਾਜ ਨਿਭਾਉਣਗੇ, ਮੇਰੀ ਇੱਜ਼ਤ ਰੱਖਣਗੇ, ਮੇਰੀ ਜਿੱਤ ਕਰਾਉਣਗੇ।
ਬਾਰ ਬਾਰ ਸਿਮਰਨ ਉਰ ਧਰੇ।
ਬਾਰ-ਬਾਰ ਚੇਤੇ ਕਰਦਾ Khalsa ਜੀ Bahadur Shah,
ਬਾਰ ਬਾਰ ਬੰਦਨ ਕੋ ਕਰੇ।
ਬਾਰ-ਬਾਰ ਮੱਥਾ ਟੇਕਦਾ, ਮਹਾਰਾਜ ਹੁਣ ਤਾਂ ਆ ਜਾਓ,
ਚਲੀ ਸ਼ਿਕਸਤ ਖਾਏ ਅਬ ਸੈਨਾ।
ਇਸ ਵੇਲੇ ਮੇਰੀ ਫੌਜ ਤੋਂ ਹਾਰ ਖਾ ਕੇ ਨੱਠਣ ਵਾਲੀ ਹੈ।
ਰਿਪਨ ਬਲੋਕ ਹਿਰਦੈ ਧ੍ਰਿਤ ਹੈ ਨਾ।
ਬੈਰੀਆਂ ਨੂੰ ਦੇਖ ਕੇ ਮੇਰੀ ਫੌਜ ਹਿਰਦੇ 'ਚ ਧੀਰਜ ਨਹੀਂ ਧਾਰਦੀ।
ਇਤਨਹਿ ਮੈਂ ਗੁਰ ਦੇਈ ਦਿਖਾਈ।
Khalsa ਜੀ ਆਖੋ ਵਾਹਿਗੁਰੂ। ਕਲਗੀਧਰ ਪਾਤਸ਼ਾਹ ਨੇ ਆਕਾਸ਼ ਵਿੱਚ ਦਿਖਾਈ ਦਿੱਤੀ ਉਸ ਵੇਲੇ। ਸ਼ਹੀਦੀ ਸਿੰਘਾਂ ਦੀ ਸਤਿ ਸੰਗਤ ਜੀ ਫੌਜ ਹੈ ਮਹਾਰਾਜ ਦੇ ਨਾਲ। ਜਿਵੇਂ ਵਿਪਤ ਪੈਂਦੀ ਆ ਸਤਿ ਸੰਗਤ ਜੀ, ਜਦੋਂ ਜਿਹਨੇ ਵਾਹਿਗੁਰੂ ਨੂੰ ਵਿਆਪ ਕਰਕੇ ਧਿਆ ਲਿਆ ਨਾ, ਉਹਦੀ ਰੱਖਿਆ ਛੇਤੀ ਹੁੰਦੀ ਹੈ। ਜਿੰਨਾ ਚਿਰ ਦ੍ਰੋਪਦੀ ਤੇ ਜਦੋਂ ਵਿਪਤਾ ਆਈ ਨਾ, ਇਹਦੇ ਕੱਪੜ ਕੋਟ ਉਸਾਰਿਆਂ ਥੱਕੇ ਦੂਤ ਨਾ ਪਾਰ ਬਸਾਂਦੀ, ਨਗਨ ਕਰਨ ਲੱਗੇ ਸੀ, ਬਿੰਦਰਾਵਨ ਵਾਸੀ ਆ ਜਾ, ਮੈਨੂੰ ਮੇਰੀ ਰੱਖਿਆ ਕਰ, ਹੇ ਮਥੁਰਾ ਵਾਸੀ ਆ ਜਾ। ਜਦੋਂ ਵਾਸੀ ਸੁਣਾਉਂਦੀ ਰਹੀ, ਕੋਈ ਰੱਖਿਆ ਨਾ ਹੋਈ। ਜਦੋਂ ਕਿਹਾ ਹੇ ਮੇਰੇ ਹਿਰਦੇ 'ਚ ਵੀ ਬਸਣ ਵਾਲੇ, ਹੇ ਘਟ ਘਟ ਅੰਤਰਜਾਮੀ, ਹੁਣ ਤੂੰ ਕਿੱਥੇ ਲੁਕ ਗਿਆ? ਜਦ ਹੀ ਸਤ ਸੰਗਤ ਜੀ ਕਲਾ ਵਰਤਾ ਦਿੱਤੀ, ਨਗਨ ਨਹੀਂ ਹੋਣਾ ਪਾਈ। ਇਸੇ ਤਰ੍ਹਾਂ ਸਦਨੇ ਨੂੰ ਇਲਾਹਾਬਾਦ ਸਤ ਸੰਗਤ ਜੀ ਕਿਲੇ ਦੀ ਨਿਉ 'ਚ ਚਿਣਨ ਲੱਗਾ ਸੀ ਸਿਕੰਦਰ ਸਾਹਿਬ ਲੋਧੀ। ਸਾਰੇ ਈਰਖਾ ਦੇ ਨਾਲ ਜਿੰਨੇ ਮੁਲਾਣੇ ਪੰਡਤ ਸੀ, ਇਹਦਾ ਜਸ ਨਹੀਂ ਸਹਾਰ ਸਕਦੇ ਸੀ। ਇਹ ਸਤ ਸੰਗਤ ਜੀ ਮਰਵਾਉਣ ਲੱਗੇ ਕਿ ਕੰਧ ਤਾਂ ਰਹਿ ਸਕਦੀ ਹੈ ਇੱਥੇ, ਨਹੀਂ ਦਰਿਆ ਢਾਹ ਦਿੰਦਾ ਹਰ ਸਾਲ। ਸਦਨਾ ਨਾ ਹੋਵੇ, ਕਸਾਈ ਦਾ ਕੰਮ ਕਰਦਾ ਰਿਹਾ ਹੋਵੇ ਪਹਿਲਾਂ, ਹੁਣ ਭਗਤੀ ਕਰਨ ਲੱਗਿਆ ਹੋਵੇ, ਇਹੋ ਜਿਹੇ ਵਿਅਕਤੀ ਨੂੰ ਫੜ ਕੇ ਜੇ ਕੰਧ ਦੇ ਵਿੱਚ ਚਿਣਦੀ ਹੈ ਨਾ ਇੱਥੇ, ਫੇਰ ਨਾ ਕੰਧ ਢਹੇਗੀ। ਮਤਲਬ ਸੀ ਈਰਖਾ ਨਾ ਵੀ ਇਹਨੇ ਮਾਰਿਆ ਜਾਵੇ ਤਾਂ ਚੰਗਾ। ਬਾਦਸ਼ਾਹ ਕਹਿੰਦਾ ਕਿੱਥੋਂ ਭਾਲੀਏ? ਕਹਿੰਦਾ ਜੀ ਆਪਣੇ ਹੀ ਆਇਆ ਹੋਇਆ, ਆਪ ਹੀ ਦੱਸ ਦਿੱਤਾ, ਠੱਗਾਂ ਦੀ ਟੋਲੀ ਇੱਕੋ ਹੀ ਬੋਲੀ। ਜਦੋਂ ਹੀ ਫੜ ਲਿਆ ਵਿਚਾਰਾ, ਜਦੋਂ ਸਤ ਸੰਗਤ ਜੀ ਨਿਉ 'ਚ ਖੜਾ ਕੀਤਾ, ਨਿਪ ਕੰਨਿਆ ਕੇ ਕਾਰਨ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਬਾਕੀ ਪੈ ਸਵਾਰੀ, ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਸੈ, ਸਿੰਘ ਸਰਨ ਕਤ ਜਾਈਐ ਜੋ ਜਮ ਗ੍ਰਸੈ। ਇਹ ਜੇ ਜਦੋਂ ਸਤ ਸੰਗਤ ਜੀ ਹਾਕਾਂ ਮਾਰੀਆਂ, ਸ਼ੇਰ ਦੀ ਸ਼ਰਨ ਪਿਆ ਕੀ ਫਾਇਦਾ ਗਿੱਦੜ ਹੀ ਖਾ ਜਾਣ। ਜਦੋਂ ਅਖੀਰ ਤੇ ਹਉਮੈ ਤਿਆਗੀ ਨਾ, ਮੈਂ ਨਹੀਂ ਕਛਉ ਨਹੀਂ ਕਛ ਆਹੇ ਨਾ ਮੋਰਾ, ਔਸਰ ਲੱਜਾ ਰੱਖ ਲਿਓ ਸਦਨਾ ਜਨ ਤੋਰਾ। ਮਹਾਰਾਜ ਕਿਰਪਾ ਕਰੋ, ਮੇਰੀ ਲਾਜ ਰੱਖੋ। ਐਸੀ ਕਲਾ ਵਰਤਾਈ ਭਗਵਾਨ ਨੇ Khalsa ਜੀ, ਇੱਟਾਂ ਉੱਡ ਉੱਡ ਕੇ ਸਾਰੇ ਰਾਜੇ ਦੇ ਕੀ ਅਹਿਲਕਾਰਾਂ ਮੱਥੇ 'ਚ ਲੱਗਣ ਲੱਗ ਗਈਆਂ, ਸਭ ਨੱਠ ਗਏ, ਭਗਤ ਇਕੱਲਾ ਹੀ ਖੜਾ ਰਹਿ ਗਿਆ।
ਜਿਵੇਂ ਸਤ ਸੰਗਤ ਜੀ ਬਿਪਤਾ ਪੈਂਦੀ ਹੈ, ਉਦੋਂ ਆਪਾਂ ਇੱਕ ਮਨ ਇਕਾਗਰ ਕਰਕੇ ਧਿਆਉਂਦੇ, ਉਦੋਂ ਕਦੇ ਨਹੀਂ ਕਿਹਾ ਮੇਰਾ ਮਨ ਇਕਾਗਰ ਨਹੀਂ ਹੁੰਦਾ, ਉਦੋਂ ਤਾਂ ਪੜਕ ਦੇਣੇ ਹੋ ਜਾਂਦਾ ਮਨ ਇਕਾਗਰ। ਜੇ ਉਵੇਂ ਜਿਵੇਂ ਹਰ ਵੇਲੇ ਰਹੇ Khalsa ਜੀ, ਤਾਂ ਇੱਕ ਦਿਨ ਚ ਹੀ ਪਾਰ ਉਤਾਰਾ ਹੈ ਆਪਣਾ। ਸੋ ਉਸੇ ਮਨ ਦੀ ਇਕਾਗਰਤਾ ਵਾਸਤੇ, ਸ਼ਾਂਤੀ ਵਾਸਤੇ ਪੁਨ੍ਹਾਂ ਆਪਣਾ ਸੰਗਤ 'ਚ ਹਾਜ਼ਰ ਹੁੰਦੇ ਹਾਂ। Khalsa ਜੀ ਅੱਜ ਇਹ ਮੱਛੀ ਵਾਂਗੂ ਤੜਪ ਰਿਹਾ ਹੈ, ਹੇ ਮਹਾਰਾਜ ਮੇਰੀ ਰੱਖਿਆ ਕਰੋ।
ਇਤਨੇ ਮੈਂ ਗੁਰ ਦੇਈ ਦਿਖਾਈ।
ਜਦ ਨੂੰ ਸਤ ਸੰਗਤ ਜੀ ਜਿਵੇਂ ਬਿਜਲੀ ਦਾ ਝਲਕਾਰਾ ਪੈਂਦਾ ਨਾ ਆਕਾਸ਼ ਵਿੱਚ, ਐ ਦਸਵੇਂ ਪਾਤਸ਼ਾਹ ਦੇ ਘੋੜ ਸਵਾਰ ਹਨ, ਦਿਖਾਈ ਦਿੱਤੀ।
ਸੰਗ ਸ਼ਹੀਦਨ ਦਲ ਸਮੁਦਾਈ।
ਸ਼ਹੀਦਾਂ ਸਿੰਘਾਂ ਦਾ ਦਲ ਹੈ ਮਹਾਰਾਜ ਦੇ ਨਾਲ,
ਬ੍ਰਿੰਦ ਨਿਸ਼ਾਨਨ ਫਰਰੇ ਛੂਟੇ।
ਬਹੁਤ ਸਾਰੇ ਨਿਸ਼ਾਨ ਸਾਹਿਬਾਂ ਦੇ ਸਤ ਸੰਗਤ ਫਰਲੇ ਝੁੱਲ ਰਹੇ ਹਨ।
ਏਕੈ ਬਾਰ ਬਾਜ ਜਨ ਟੂਟੈ।
ਐ ਸਤ ਸੰਗਤ ਹਮਲਾ ਕੀਤਾ ਮਹਾਰਾਜ ਦੀ ਸ਼ਹੀਦਾਂ ਸਿੰਘਾਂ ਦੀ ਫੌਜ ਦੇ ਸਮੇਤ, ਜਿਵੇਂ ਬਾਜ ਸ਼ਿਕਾਰ ਤੇ ਪੈਂਦਾ ਹੈ।
ਧਰਮ ਸਿੰਘ ਅਬਲੋਕਤ ਬੋਲਾ।
ਧਰਮ ਸਿੰਘ ਦੇਖ ਕੇ ਬੋਲਿਆ ਆਕਾਸ਼ ਵੱਲ ਨੂੰ,
ਪਿਖੋ ਸ਼ਾਹੋ ਤਿਆਗੋ ਉਰ ਹੌਲਾ।
ਕਿਉਂ ਹੌਲ ਨਾ ਹੈ ਬਾਦਸ਼ਾਹ ਦੇ ਪੁੱਤਰ Bahadur Shah, ਦੇਖ ਆਕਾਸ਼ ਵੱਲ ਨੂੰ।
ਦਰਸ਼ਨ ਕਰੋ ਨਮੋ ਕਰ ਜੋਰ।
ਕਰਕੇ ਦਰਸ਼ਨ ਮੱਥਾ ਟੇਕਦੇ ਹੱਥ ਜੋੜ ਕੇ, ਜਿਹੜਾ ਤੇਰਾ ਭਲਾ ਹੋਵੇ।
ਸੰਗ ਸ਼ਹੀਦਨ ਕੋ ਦਲ ਜੋਰ।
ਦੇਖ ਮਹਾਰਾਜ ਦੇ ਨਾਲ ਕਿੰਨਾ ਜ਼ੋਰ ਦੇ ਸ਼ਹਿਤ ਸਿੰਘ ਸੂਰਮੇ ਸ਼ਹੀਦਾਂ ਦੀ ਫੌਜ ਹੈ।
ਧਨਖ ਬਾਨ ਕਰ ਧਾਰਨ ਕਰੇ।
ਸਾਰਿਆਂ ਦੇ ਹੱਥਾਂ 'ਚ ਧਨਖ ਤੇ ਤੀਰ ਹਨ।
ਸੰਗਰ ਬਿਖੈ ਪਰਬਲਤਾ ਭਰੇ।
ਬੜੇ ਭਾਰੀ ਜੰਗ ਦੇ ਵਿੱਚ ਬਲ ਦੇ ਸਹਿਤ ਆ ਗਏ ਹਨ।
ਮਨੋ ਕਰਨ ਮਹਿ ਅੰਮ੍ਰਿਤ ਪਾਇਓ।
ਜਦੋਂ ਇਹ ਬਚਨ ਕਹੇ ਧਰਮ ਸਿੰਘ ਨੇ ਕਿ ਦੇਖ Bahadur Shah ਆਕਾਸ਼ ਵੱਲ ਨੂੰ, ਮਾਨੋ ਇਹਦੇ ਕੰਨ ਵਿੱਚ ਅੰਮ੍ਰਿਤ ਪਾ ਦਿੱਤਾ।
ਪ੍ਰਾਨ ਹਾਨ ਤੇ ਤੁਰਤ ਜਵਾਇਓ।
ਮਾਨੋ ਇਹ ਹੌਕੇ ਨਾਲ ਪ੍ਰਾਣ ਛੱਡਣ ਲੱਗਾ ਸੀ, ਜਿਉਂਦਾ ਕਰ ਦਿੱਤਾ ਦੁਬਾਰਾ Bahadur Shah.
ਸ੍ਰੀ Guru Gobind Singh ਹਠੀਲਾ।
Guru Gobind Singh ਸਾਹਿਬ ਜੀ ਬੜੇ ਭਾਰੀ ਵੀਰ ਰਸੀ ਯੋਧੇ ਹਠ ਵਾਲੇ।
ਦਰਸ਼ਨ ਕਰਿਓ ਵਿਸਾਲ ਛਬੀਲਾ।
ਸੋਭਾ ਦੇ ਘਰ Guru Gobind Singh ਸਾਹਿਬ ਜੀ ਦਾ ਸੁੰਦਰ ਸਰੂਪ ਸਾਧ ਸੰਗਤ ਜੀ ਕੌਣ ਕਥਨ ਕਰ ਸਕਦਾ ਸੁੰਦਰਤਾਈ ਨੂੰ? ਐਸਾ ਸਤਿਗੁਰਾਂ ਦਾ ਸੁੰਦਰ ਸਰੂਪ ਹੈ, ਦਰਸ਼ਨ Bahadur Shah ਕਰਦਾ ਪਿਆ।
ਧਨਖ ਪਨਚ ਧਰ ਸੰਦੇ ਤੀਰ।
ਕੀ ਦੇਖਦਾ ਮਹਾਰਾਜ ਦੇ ਦਿਦਾਰੇ? ਆਪ ਜੀ ਘੋੜੇ ਤੇ ਸਵਾਰ ਨੇ, ਹੱਥ ਵਿੱਚ ਧਨਖ ਹੈ, ਦੋ ਤੀਰ ਇਕੱਠੇ ਹੀ ਸਿੰਨੇ ਹੋਏ ਨੇ ਮਹਾਰਾਜ ਨੇ ਧਨਖ ਵਿੱਚ।
ਮਾਰਿਓ ਚਹਿ ਰਿਪਹਿ ਬਰ ਬੀਰ।
ਇਸ tara azam ਨੂੰ ਮਾਰਿਆ ਚਾਹੁੰਦੇ ਹਨ।
ਲੱਗੀ ਕੰਨ ਚੁਟਕੀ ਇੱਕ ਕਰ ਕੀ।
ਇੰਨਾ ਖਿੱਚਿਆ ਧਨਖ ਮਾਰੇ ਨੇ ਜ਼ੋਰ ਦੇ ਨਾਲ, ਇੱਕ ਚੁਟਕੀ ਤਾਂ ਹੱਥ ਦੀ ਕੰਨ ਨਾਲ ਲੱਗੀ ਹੋਈ ਹੈ।
ਦੁਤੀ ਮੁਸ਼ਟ ਤਾ ਕਿਉ ਦਿਸ਼ ਅਰ ਕੀ।
ਦੂਜਾ ਹੱਥ ਸਤ ਸੰਗਤ ਜਿਹੜਾ ਖੱਬਾ ਹੈ ਸਿੱਧਾ ਕੀਤੇ ਹੋਈ ਹੈ ਬਾਂਹ, ਧਨਖ ਨੂੰ ਖਿੱਚਿਆ ਹੋਇਆ ਹੈ।
ਛੋਟੀ ਛਾਲਨ ਉਛਲਤ ਘੋਰਾ।
ਛੋਟੀਆਂ ਛੋਟੀਆਂ ਛਾਲਾਂ ਮਾਰਦਾ ਘੋੜਾ ਦਸਵੇਂ ਪਾਤਸ਼ਾਹ ਦਾ।
ਚਲਿਓ ਜਾਤ ਆਜਮ ਕੀ ਓਰਾ।
tara azam ਵੱਲ ਨੂੰ ਘੋੜਾ ਜਾ ਰਿਹਾ ਹੈ।
ਏਕ ਬਾਰ ਇਮ ਦਈ ਦਿਖਾਈ।
ਇੱਕ ਵਾਰੀ ਇਹ ਇਸ ਤਰ੍ਹਾਂ ਦੀ ਦਿਖਾਈ ਦਿੱਤੀ ਬਿਜਲੀ ਦੇ ਝਲਕਾਰੇ ਵਾਂਗੂ Bahadur Shah ਨੂੰ,
ਜਿਮ ਤੜਤਾ ਦਮਕਤ ਦੁਰ ਜਾਈ।
ਜਿਵੇਂ ਬਿਜਲੀ ਚਮਕ ਕੇ ਛੇਤੀ ਲੁਕ ਜਾਂਦੀ ਹੈ।
ਭੈ ਪਰਵੇਸ਼ ਜੰਗ ਯਹ ਭਾਰੀ।
ਜਿੱਥੇ ਭਾਰੀ ਜੰਗ ਹੋ ਰਿਹਾ ਸੀ ਉੱਥੇ ਪ੍ਰਵੇਸ਼ ਹੋ ਗਏ ਮਹਾਰਾਜ।
ਤੁਪਕ ਤੋਪ ਛੂੜਤ ਬਿਸ਼ਮਾਰੀ।
ਬੇਅੰਤ ਗੋਲੀਆਂ ਚੱਲ ਰਹੀਆਂ, ਤੋਪਾਂ ਦੇ ਗੋਲੇ ਚੱਲ ਰਹੇ ਨੇ।
ਅੰਧ ਧੁੰਦ ਬਹੁ ਧੂਰ ਉਡਾਈ।
ਧੂੜ ਉੱਡੀ ਆਕਾਸ਼ ਨੂੰ ਸਤ ਸੰਗਤ ਜੀ, ਧੂੰਆਂ ਬਹੁਤ ਹੋ ਰਿਹਾ, ਅੰਧਾ ਧੁੰਦ ਮੱਚ ਗਈ।
ਢਾਂਪਿਓ ਰਬ ਕੁਛ ਕਹਿ ਦਿਨ ਨਾ ਦਿਖਾਈ।
ਦਿਨ ਨਹੀਂ ਦਿਖਾਈ ਦਿੰਦਾ, ਸੂਰਜ ਢਕਿਆ ਗਿਆ।
ਦਾਰਣ ਸ਼ਬਦ ਹੋਤ ਦਿਸ਼ ਦੋਏ।
ਦੋਨਾਂ ਪਾਸਾਂ ਤੋਂ ਗੋਲੀਆਂ ਦੇ ਗੋਲਿਆਂ ਦੇ ਭਿਆਨਕ ਸ਼ਬਦ ਹੋ ਰਹੇ ਨੇ।
ਸੁਨੀਅਤ ਨਹੀਂ ਕਹੇ ਕਿਛ ਕੋਏ।
ਜੇ ਕੋਈ ਕਹਿੰਦਾ ਕੰਨ 'ਚ ਸੁਣਾਈ ਨਹੀਂ ਦਿੰਦਾ।
ਕੋਸਨ ਲਗ ਪਸਰੇ ਦਲ ਲਰਤੇ।
ਕਈ ਕੋਹਾਂ ਤੱਕ ਫੌਜ ਪਸਰ ਰਹੀ ਆ ਲੜਦੀ।
ਜੀਤ ਪਰਸ ਪਰ ਬਾਂਛ ਤਿਆਰਤੇ।
ਆਪਸ ਵਿੱਚ ਹੀ ਜਿੱਤ ਚਾਹੁੰਦੇ ਹਨ।
ਕੁੰਜਰ ਪੁੰਜ ਘਟਾ ਸਮ ਠਾਂਡੈ।
ਸਾਰੇ ਜਿੰਨੇ ਹਾਥੀ ਨੇ ਫੌਜਾਂ ਦੇ ਬੱਦਲ ਦੀਆਂ ਘਟਾਂ ਵਾਂਗੂ ਕਾਲੇ ਕਾਲੇ ਖੜੇ ਹਨ।
ਚੜ ਅਮਰਾਬ ਭਿਖੈ ਰਣ ਗਾਡੈ।
ਹਾਥੀਆਂ ਦੇ ਉੱਤੇ ਬੜੇ ਬੜੇ ਸੈਨਾਪਤੀ ਇਹਦੇ ਇਰਦ ਗਿਰਦ ਖੜੇ ਦੇਖ ਰਹੇ ਨੇ ਜੰਗ ਨੂੰ। ਆਜਾ tara azam ਪਾਸ।
ਹਾਥਨ ਬਿਖੈ ਸ਼ਾਸਤਰ ਕੋ ਧਰੈ।
ਹੱਥਾਂ ਵਿੱਚ ਸ਼ਸਤਰ ਧਾਰੀ ਹਨ।
ਕਰਹਿ ਪਰਹਾਰਨ ਵੀਰ ਜੁਝਾਰੇ।
ਇੱਕ ਦੂਜੇ ਨੂੰ ਮਾਰਦੇ ਨੇ ਸੂਰਮੇ ਜੂਝਣ ਵਾਲੇ।
tara azam ਬੀਚ ਤਿਨਹੁ ਕੇ।
tara azam ਆਪਣੇ ਸੈਨਾਪਤੀਆਂ ਦੇ ਵਿਚਾਲੇ ਖੜਾ ਹੈ।
ਅਤ ਪ੍ਰਹ ਔਰ ਵਿਸ਼ਵਾਸ ਜਨੋ ਕੇ।
ਜਿਹੜਾ ਸੈਨਾਪਤੀਆਂ ਦੇ ਉੱਤੇ ਨੂੰ ਭਰੋਸਾ ਸੀ, ਨਾਲ ਹੀ ਪਿਆਰੇ ਸਨ।
ਸਹਿਤ ਸ਼ਹੀਦਨ ਸਤਿਗੁਰ ਗਏ।
ਜਦੋਂ ਸ਼ਹੀਦਾਂ ਸਿੰਘਾਂ ਦੀ ਫੌਜ ਦੇ ਸਮੇਤ Guru Gobind Singh ਸਾਹਿਬ ਜੀ ਗਏ,
ਵਾਰ ਕਰ ਤਿਕ ਬਾਰੀ ਭਏ।
ਇੱਕ ਵਾਰੀ ਐਸਾ ਹਮਲਾ ਕੀਤਾ,
ਗੁਰ ਕਰਕੇ ਸਰਦ ਵੈ ਛੁੱਟ ਚਾਲੇ।
ਸੱਚੇ ਪਾਤਸ਼ਾਹ ਦੇ ਧਨਖ ਵਿੱਚੋਂ ਦੋ ਤੀਰ ਇਕੱਠੇ ਹੀ ਛੁੱਟੇ।
ਭਰੇ ਬੇਗ ਕੇ ਸ਼ੂਕ ਬਸਾਲੇ।
ਬੜੀ ਤੇਜ਼ੀ ਬਲ ਦੇ ਨਾਲ ਸ਼ੂਕਦੇ ਜਾ ਰਹੇ ਨੇ,
ਭੀਖਨ ਤੀਖਨ ਨਾਗ ਕਰਾਲਾ।
ਜਿਵੇਂ ਉੱਡਣੇ ਸੱਪ ਹੁੰਦੇ ਨੇ Khalsa ਜੀ, ਐ ਤਿੱਖੇ ਤੇ ਭਿਆਨਕ ਮਹਾਰਾਜ ਦੇ ਤੀਰ।
tara azam ਕੇ ਲਗ ਭਾਲਾ।
tara azam ਦੇ ਸਾਧ ਸੰਗਤ ਮੱਥੇ 'ਚ ਕੜਾਕ ਦੇਣੇ ਜਾਣ ਲੱਗੇ।
ਬਰਮੀ ਸਮ ਪਰਵੇਸ਼ ਸਭ ਹੋਏ।
ਜਿਵੇਂ ਸੱਪ ਉੱਡ ਕੇ ਬਰਮੀ 'ਚ ਪ੍ਰਵੇਸ਼ ਹੋ ਜਾਂਦਾ ਹੈ ਲੁਕਣ ਵਾਸਤੇ, ਐ ਇਹਦੇ ਮੱਥੇ 'ਚ ਜਾ ਵੜੇ ਤੀਰ।
ਬਾਹਰ ਫੋਕ ਸੋ ਮੁਖ ਦਿਖ ਦੋਏ।
ਪਿੱਛੇ ਸਾਧ ਸੰਗਤ ਬਾਗੜਾਂ ਰਹਿ ਗਈਆਂ, ਸਾਰ ਪਰ ਗਿੱਚੀ ਵੱਲ ਦੋਨੋਂ ਤੀਰ ਜਾ ਲਿਖੇ ਉਹਨਾਂ ਦੀਆਂ ਮੁਖੀਆਂ।
ਮਨਹੁ ਅਨਾਰਕਲੀ ਜੁਗ ਸੋਹੈ।
ਮਨ ਸੋਹਣੇ ਸੋਹਣੇ ਲਾਲ ਲਾਲ ਅਨਾਰਾਂ ਦੀਆਂ ਫੁੱਲ ਕਲੀਆਂ ਫੁੱਲ ਦਿਸ ਰਹੇ ਨੇ।
ਕੈ ਮੁਖ ਅਲਪ ਸਾਰ ਕਾ ਦੋਹੈ।
ਜਾਂ ਗੁਟਾਰਾਂ ਦੇ ਬੱਚਿਆਂ ਦੇ ਸਾਧ ਸੰਗਤ ਜੀ ਚੁੰਝਾਂ ਆਲਣੇ ਤੋਂ ਬਾਹਰ ਕੱਢਦੀਆਂ ਨਿੱਕ ਨਿੱਕੀਆਂ ਮੂੰਹ।
ਗਜ ਤੇ ਤਤ ਛਿਨ ਹੀ ਛਿਤ ਪਰਿਓ।
ਜਿਸ ਵੇਲੇ ਤੀਰ ਕਲਗੀਧਰ ਪਾਤਸ਼ਾਹ ਦੇ ਮੱਥੇ ਵਿੱਚ ਦੀ ਪਸਾਰ ਪਾਰ ਲੰਘੇ, ਧਰਤੀ ਤੇ ਡਿੱਗ ਪਿਆ। ਹਾਥੀ ਤੇ ਸਵਾਰੀ ਕਰ ਰਿਹਾ ਸੀ tara azam.
ਰਿਪਨ ਪਰਾਜੈ ਬਾਂਛਤ ਮਰਿਓ।
ਆਪਣੇ ਭਰਾ ਬੈਰੀ ਨੂੰ Bahadur Shah ਨੂੰ ਹਾਰ ਦਿੰਦਾ ਦਿੰਦਾ ਮਰ ਗਿਆ।
ਪਦਵੀ ਬੀਰਨ ਕੀ ਸ਼ੁਭ ਪਾਏ।
ਫੇਰ ਵੀ ਸਨਮੁਖ ਹੋ ਕੇ ਲੜਿਆ, ਕਲਗੀਧਰ ਪਾਤਸ਼ਾਹ ਦੇ ਹੱਥੋਂ ਮਾਰਿਆ ਗਿਆ। ਸੂਰਮਿਆਂ ਵਾਲੀ ਵੀ ਪਦਵੀ ਪਾ ਲਈ।
ਗੁਰ ਕਰਤੇ ਮਰ ਭਿਸਤ ਸਦਾਏ।
ਗੁਰੂ ਸਾਹਿਬ ਦੇ ਹੱਥੋਂ Shaheedi ਪਾ ਕੇ Khalsa ਜੀ ਦੇਵ ਲੋਕ ਨੂੰ ਚਲਿਆ ਗਿਆ। tara azam ਦਾ ਭਲਾ ਹੋਇਆ ਹੈ।
14 ਕੁੰਚਰ ਕੇ ਅਮਰਾਵੰ।
14 ਹਾਥੀਆਂ ਤੇ ਹੋਰ ਜਿਹੜੇ 14 ਇਹਦੇ ਸੈਨਾਪਤੀ ਸਨ,
ਆਜਮ ਸਾਥ ਗਰੇ ਰਣ ਥਾਵੰ।
ਉਹ ਵੀ ਸ਼ਹੀਦਾਂ ਸਿੰਘਾਂ ਨੇ ਮਾਰ ਲਏ, ਉੱਥੇ ਡਿੱਗ ਪਏ।
ਸ਼ਸਤਰ ਸ਼ਹੀਦਨ ਕਰਕੇ ਲਾਗੇ।
ਸ਼ਹੀਦਾਂ ਸਿੰਘਾਂ ਦੇ ਹੱਥਾਂ ਤੋਂ ਜਿਹੜੇ ਸ਼ਸਤਰ ਲੱਗੇ,
ਗਏ ਭਿਸਤਨ ਕੋ ਪ੍ਰਾਨਨ ਤਿਆਗੇ।
ਉਹ ਵੀ ਪ੍ਰਾਣ ਤਿਆਗ ਕੇ Khalsa ਜੀ ਭਿਸ਼ਤ ਨੂੰ ਚਲੇ ਗਏ। ਤੇ 14-15 ਉਮਰਾਬ ਸੈਨਾਪਤੀ ਨਾਲੇ tara azam,
ਅਵਰ ਸੁਭਟ ਸੈਂਕਰ ਹੀ ਘਾਏ।
ਹੋਰ ਸੈਂਕੜੇ ਸੂਰਮੇ ਮਾਰੇ ਗਏ ਇਹਦੀ ਫੌਜ ਦੇ।
ਗਿਰੇ ਬਾਰ ਇੱਕ ਪ੍ਰਾਨ ਗਵਾਏ।
ਇੱਕ ਵਾਰੀ ਦੜ ਦੜ ਕਰਕੇ ਘੋੜਿਆਂ ਤੋਂ, ਆਪਣੀਆਂ ਸਵਾਰੀਆਂ ਤੋਂ ਡਿੱਗ ਪਏ, ਪ੍ਰਾਣ ਨਾਸ ਹੋ ਗਏ।
ਹਾਹਾਕਾਰ ਬੀਚ ਲਸ਼ਕਰ ਕੇ।
ਹਾਹਾਕਾਰ ਮੱਚ ਗਈ ਇਹਦੇ tara azam ਦੇ ਦਲ ਵਿੱਚ।
ਆਜਮ ਗਿਰਿਓ ਮਰਿਓ ਲੱਖ ਕਰ ਕੈ।
ਕਹਿੰਦੇ ਉਹ tara azam ਮਾਰਿਆ ਗਿਆ, ਕੀ ਕਰੀਏ ਹੁਣ?
ਜੇ ਉਮਰਾਵ ਬਚੇ ਤਿਸ ਕਾਲਾ।
ਜਿੰਨੇ ਕੁ ਸੈਨਾਪਤੀ ਥੋੜੇ ਘਣੇ ਬਚੇ ਸੀ ਉਸ ਸਮੇਂ,
ਲਸ਼ਕਰ ਮੋਰਿਓ ਲਰਤ ਕਰਾਲਾ।
ਭਿਆਨਕ ਜੰਗ ਦੇ ਵਿੱਚੋਂ ਡਰ ਧਾਰ ਕੇ ਜੰਗ ਪਿੱਛੇ ਕਰ ਲਿਆ ਆਪਣਾ ਫੌਜ।
ਸਨੇ ਸਨੇ ਹਟ ਪਾਛੈ ਗਏ।
ਹੌਲੀ ਹੌਲੀ ਹਾਰ ਮੰਨ ਕੇ ਪਿੱਛੇ ਹਟ ਗਈ ਫੌਜ।
ਤੂਸ਼ਨ ਜਾਏ ਉਤਰਤੇ ਭਏ।
ਪਿੱਛੇ ਹੋ ਕੇ ਗਵਾਲੀਅਰ ਵੱਲ ਨੂੰ ਚੁੱਪ ਕਰਕੇ ਉੱਤਰ ਪਏ।
ਆਪਹੂ ਆਪਣੇ ਦੂਤ ਪਠਾਏ।
ਆਪੋ ਆਪਣੇ ਜਿੰਨੇ ਸੈਨਾਪਤੀ ਬਚੇ ਸੀ, ਇਹਨਾਂ ਨੇ ਆਪਣੇ ਦੂਤ ਭੇਜੇ Bahadur Shah ਦੀ ਸ਼ਰਨ ਲੈਣ ਲਈ।
ਜਾਏ ਬਹਾਦਰ ਸਾਹੋ ਸੁਨਾਏ।
ਜਾ ਕੇ Bahadur Shah ਨੂੰ ਕਹਿ ਦਿੱਤਾ,
tara azam ਰਣ ਮੈਂ ਗਿਰਿਓ।
ਤੇਰਾ ਭਰਾ tara azam ਜੰਗ ਵਿੱਚ ਮਾਰਿਆ ਗਿਆ,
ਨਹੀਂ ਸੰਭਾਰ ਸ਼ਸਤਰ ਤੇ ਮਰਿਓ।
ਪਤਾ ਨਹੀਂ ਕਿਹਦੇ ਸ਼ਸਤਰ ਨਾਲ ਮਰ ਗਿਆ, ਕੋਈ ਪਤਾ ਨਹੀਂ।
ਸੁਨਤ ਆਨੰਦਿਓ ਸਕਲ ਬਲਾਏ।
ਉਸ ਵੇਲੇ ਸਤ ਸੰਗਤ ਜੀ ਇਸ ਨੇ ਆਨੰਦ ਧਾਰਿਆ, ਸਾਰੇ ਆਪਣੇ ਅਹਿਲਕਾਰ ਬੁਲਾ ਲਏ Bahadur Shah ਨੇ,
ਮਿਲੇ ਆਨ ਘਰ ਸੀਸ ਨਵਾਏ।
ਸਾਰੇ ਸਿਰ ਝੁਕਾ ਕੇ ਮਿਲੇ ਇਹਦੇ ਫੌਜੀ।
ਖੋਜਨ ਗਇਓ ਬਹਾਦਰ ਸ਼ਾਹੂ।
Bahadur Shah ਆਪਦੇ ਭਰਾ ਦੀ ਲੋਥ ਨੂੰ ਆਪ ਭਾਲਣ ਗਿਆ,
ਜਹਾਂ ਪਰਿਓ ਦੀਰਘ ਰਣ ਮਾਹੂ।
ਜਿੱਥੇ ਜੰਗ ਭੂਮਿਕਾ ਸ਼ਹੀਦ ਹੋਇਆ ਪਿਆ ਸੀ ਮਹਾਰਾਜ ਦੇ ਕਰ ਕਬਲਾਂ ਦੁਆਰਾ।
ਦੇਖਤ ਤੀਰ ਭਾਲ ਨਿਕਸਾਏ।
ਦੇਖਿਆ ਕਿ ਦੋ ਫਸੇ ਹੋਏ ਤੀਰ ਨੇ ਮੱਥੇ 'ਚ ਭਰਾ ਦੇ, ਇਹਨੇ ਦੋ ਜ਼ੋਰ ਨਾਲ ਖਿੱਚੇ Bahadur Shah ਨੇ tara azam ਦੇ ਮੱਥੇ 'ਚੋਂ।
ਜੋ ਕਾਂਚਨ ਤੇ ਲਿਪਤ ਸੁਹਾਏ।
ਅਸਚਰਜੀ ਤੀਰ ਸੀ Guru Gobind Singh ਸਾਹਿਬ ਜੀ ਦੇ, ਜਿਹਦੇ ਪਿਛਲੇ ਪਾਸੇ ਸਵਾ ਸਵਾ ਤੋਲਾ ਸੋਨਾ ਮਹਾਰਾਜ ਜੀ ਲਵਾ ਕੇ ਰੱਖਦੇ ਆਪਣੇ ਤੀਰਾਂ ਦੇ। ਸੋ ਉਹ ਤੀਰ ਸੋਨੇ ਨਾਲ ਮੜੇ ਹੋਏ ਕੱਢ ਲਏ।
ਸੋ ਨਿਜ ਨਿਕਟ ਸੰਭਾਰਨ ਕਰੇ।
ਇਹ Bahadur Shah ਨੇ ਆਪਣੇ ਕੋਲ ਸੰਭਾਲ ਲਏ
ਹੇਤ ਪਰਖ ਵੈ ਕਿਨ ਪਰ ਹਰੇ।
ਕਿ ਪਰਖਾਂਗਾ ਕਿ ਕਿਹਦੇ ਲੱਗੇ ਨੇ ਤੀਰ ਮੇਰੇ ਭਰਾ ਦੇ ਮੱਥੇ 'ਚ, ਕਿਹੜਾ ਇਹੋ ਜਿਹਾ ਸੂਰਮਾ ਹੈ।
ਤੇ ਦਫਨਾਏ ਹਰਖ ਕੋ ਮਾਨਾ।
ਉਸ ਨੂੰ ਛੇਤੀ ਦੇਣੇ ਸਤ ਸੰਗਤ ਜੀ ਜਨਾਜ਼ਾ ਕੱਢ ਕੇ ਦਬਾ ਦਿੱਤਾ Bahadur Shah ਨੇ ਆਪਣੇ ਭਰਾ ਨੂੰ।
ਮਨਹੁ ਰੰਕ ਭਾ ਇੰਦਰ ਸਮਾਨਾ।
ਅੱਜ ਸਤ ਸੰਗਤ ਜੀ ਜਿਹੜਾ ਗਰੀਬ ਸੀ ਉਹਨੂੰ ਅੱਜ ਬਾਦਸ਼ਾਹੀ ਪ੍ਰਾਪਤ ਹੋਈ ਹੈ। ਕੰਗਾਲ ਨੂੰ ਜਿਵੇਂ ਬਾਦਸ਼ਾਹੀ ਮਿਲ ਜੇ, ਐ Bahadur Shah ਖੁਸ਼ ਹੋਇਆ।
ਲਸ਼ਕਰ ਮਿਲਿਓ ਆਨ ਕਰ ਸਾਰੋ।
ਜਿੰਨੀ tara azam ਦੀ ਫੌਜ ਸੀ ਸਾਰੀ ਨੇ ਸ਼ਰਨ ਲੈ ਲਈ ਆ ਕੇ Bahadur Shah ਦੀ।
ਦੇ ਦੇ ਧੀਰਜ ਸਕਲ ਸੰਭਾਰੋ।
ਸਾਰਿਆਂ ਨੂੰ ਧੀਰਜ ਦੇ ਕੇ ਇਹਨੇ ਸੰਭਾਲਿਆ।
ਪੂਰਬ ਸਮ ਹੀ ਮਨਸਬ ਪਾਏ।
ਪਹਿਲਾਂ ਹੀ ਜਿੰਨੀ Bahadur Shah ਦੀ ਫੌਜ ਦੇ ਸੈਨਾਪਤੀ ਸੀ ਉਹਨਾਂ ਦੀਆਂ ਪਦਵੀਆਂ ਉਸੇ ਤਰ੍ਹਾਂ ਕਾਇਮ ਰੱਖੀਆਂ ਇਸ ਨੇ।
ਦਾਨ ਮਾਨ ਦੈ ਸਭ ਅਪਨਾਏ।
ਕੁਛ ਪੈਸੇ ਦੇ ਕੇ, ਕੁਛ ਸਤਿਕਾਰ ਦੇ ਕੇ ਆਪਣੇ ਬਣਾ ਲਏ।
ਡੇਰਾ ਕਰਿਓ ਜੰਗ ਕੀ ਧਰਨੀ।
ਜੰਗ ਭੂਮਿਕਾ ਜੀ ਉਦਣ ਡੇਰਾ ਰੱਖਿਆ Bahadur Shah ਨੇ।
ਸਿਫਤ ਖੁਦਾਏ ਅੱਲਾਹ ਕੀ ਬਰਨੀ।
ਸਿਫਤ ਸਾਧ ਸੰਗਤ ਖੁਦਾ ਅੱਲਾ ਦੀ ਕੀਤੀ, ਧੰਨ ਖੁਦਾ ਹੇ ਅੱਲਾ, ਤੂੰ ਹੀ ਹੈ ਕਿਰਪਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਰੂਪ ਜਿਨ੍ਹਾਂ ਨੇ ਮੇਰੀ ਜਿੱਤ ਕਰਾਈ ਹੈ।
ਅਹਿ ਸ਼ੁਕਰ ਤੇਰੀ ਦਰਗਾਹ।
ਤੇਰੀ ਦਰਗਾਹ ਦਾ ਧੰਨਵਾਦ ਹੈ।
ਦੀਨ ਦੇਖ ਕੀਨਸ ਪਾਤਸ਼ਾਹ।
ਮੈਨੂੰ ਗਰੀਬ ਦੇਖ ਕੇ ਪਾਤਸ਼ਾਹੀ ਦਿੱਲੀ ਦੀ ਦੇ ਰਹੇ ਹੋ।
ਧਰਮ ਸਿੰਘ ਕੋ ਸਾਦਰ ਪਾਸ।
ਫੇਰ ਧਰਮ ਸਿੰਘ ਨੂੰ ਸਤਿਕਾਰ ਨਾਲ ਕੋਲੇ ਬੁਲਾਇਆ Bahadur Shah ਨੇ।
ਕਰਿਓ ਬਿਠਾਵਨ ਬਾਕ ਪ੍ਰਕਾਸ਼।
ਕੋਲੇ ਬਿਠਾ ਕੇ ਬਚਨ ਕਹੇ,
ਧੰਨ ਗੁਰੂ ਮਮ ਮਦਦ ਨਿਬਾਹੀ।
ਧਰਮ ਸਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਨ ਜਿਨ੍ਹਾਂ ਨੇ ਮੇਰੀ ਔਕੜ ਵਿੱਚ ਮਦਦ ਕੀਤੀ ਹੈ, ਨਿਭਾ ਦਿੱਤੀ ਮੇਰੀ।
ਪੂਰਨ ਬਾਕ ਦਈ ਪਾਤਸ਼ਾਹੀ।
ਆਪ ਦੇ ਬਚਨ ਪੂਰੇ ਕੀਤੇ, ਮੈਨੂੰ ਦਿੱਲੀ ਦੀ ਬਾਦਸ਼ਾਹੀ ਦੇ ਰਹੇ ਨੇ।
ਪੁਨ ਸਗਰੇ ਉਮਰਾਬ ਬੁਲਾਏ।
ਫਿਰ ਸਾਰੇ ਸੈਨਾਪਤੀ ਬੁਲਾਏ ਇਸਨੇ।
ਜਿਤਕ ਸਭਾ ਸਦ ਸੇ ਚੱਲ ਆਏ।
ਜਿੰਨੇ ਦੇ ਸਭਾ ਦੇ ਸੋਭਾ ਵਿੱਚ ਫਬਣ ਵਾਲੇ ਸੂਰਮੇ ਸੀ ਸਾਰੇ ਆਏ।
ਦੋਨੋਂ ਤੀਰ ਦਿਖਾਵਨ ਕਰੇ।
ਕਲਗੀਧਰ ਪਾਤਸ਼ਾਹ ਦੇ ਦੋਨੋਂ ਤੀਰ Bahadur Shah ਦਿਖਾਉਂਦਾ ਹੈ।
ਇਹ ਕਿਸ ਕੇ ਤਰਕਸ਼ ਮਹਿ ਭਰੇ।
ਦੱਸੋ ਬਈ ਤੁਸੀਂ ਜੰਗ ਯੁੱਧ ਲੜਿਆ ਹੈ, ਕਿਹੜੇ ਭੱਥੇ, ਕਿਹਦੇ ਸੂਰਮੇ ਦੇ ਭੱਥੇ ਦੇ ਤੀਰ ਨੇ ਆਹ?
ਬੋਲੇ ਬਹੁ ਵਫਾਏ ਕਰਤਬੈ।
ਕਈ ਬੜੇ ਫੁੱਲ ਫੁੱਲ ਕੇ ਇਹਦੇ ਸੂਰਮੇ ਬੋਲਦੇ ਨੇ।
ਇਹ ਮੇਰੇ ਕਰਕੇ ਲੱਗ ਜਬੈ।
ਕੋਈ ਕਹਿੰਦਾ ਜੀ ਮੇਰੇ ਹੱਥੋਂ ਲੱਗੇ ਨੇ, ਮੈਂ tara azam ਮਾਰਿਆ। ਕੋਈ ਕਹਿੰਦਾ ਮੈਂ ਮਾਰਿਆ ਹੈ।
ਅਪਰ ਕਹੇ ਮੈਂ ਐਂਚਤ ਮਾਰੇ।
ਤੀਜਾ ਕਹਿੰਦਾ ਮੈਂ ਖਿੱਚ ਕੇ ਮਾਰੇ ਨੇ, ਆਪਣੇ ਧਨਖ ਚੋਂ ਝੂਠ ਬੋਲਦੇ ਨੇ।
ਤ੍ਰਿਤੀ ਕਹੇ ਮੈਂ ਸਮੁਖ ਪਰ ਹਾਰੇ।
ਤੀਜਾ ਕਹਿੰਦਾ ਜੀ ਮੈਂ tara azam ਦੇ ਸਾਹਮਣੇ ਹੋ ਕੇ ਮਾਰੇ ਐ।
ਸਭ ਤੇ ਲੈ ਕਰ ਤਿਨੋ ਮਲਾਏ।
ਜਦੋਂ ਸਾਰਿਆਂ ਦੇ ਸੱਤ ਭੱਥਿਆਂ ਚੋਂ Bahadur Shah ਤੀਰ ਮੰਗਾਉਂਦਾ, ਜਿਹੜੇ ਕਹਿੰਦੇ ਨੇ ਅਸੀਂ ਮਾਰਿਆ tara azam ਨੂੰ, ਲਿਆਓ ਕਹਿੰਦੇ ਤੀਰ ਮੇਲੀਏ।
ਕਿਮ ਸੋ ਮਿਲਹਿ ਨਾ ਸਮਤਾ ਪਾਏ।
ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੀਰਾਂ ਦੇ ਨਾਲ ਕਿਹੜੇ ਸੂਰਮੇ ਦੇ ਤੀਰ ਮਿਲ ਸਕਦੇ ਨੇ Khalsa ਜੀ? ਉਹ ਭਰੋਸਾ ਹੀ ਨਹੀਂ ਆਉਂਦਾ Bahadur Shah ਨੂੰ ਕਿ ਇਹ ਤੀਰ ਤਾਂ ਮੇਰੇ ਕਿਸੇ ਸੂਰਮੇ ਦੇ ਭੱਥੇ ਦੇ ਨਹੀਂ ਹਨ।
ਜਾਣੇ ਸ਼ਾਹੋ ਭੇਵ ਤਿਨ ਸਾਰਾ।
ਅੰਦਰੋਂ ਜਾਣਦਾ ਹੈ ਭੇਤ ਸਾਰਾ Bahadur Shah ਕਿ ਤੀਰ ਮੇਰੇ ਗੁਰੂ ਦੇ ਹਨ, ਪੀਰ ਦੇ।
ਤੁਰਕਨ ਤੇ ਭੈ ਧਰ ਨਾ ਉਚਾਰਾ।
ਪਰ ਫੇਰ ਵੀ ਤੁਰਕਾਂ ਤੋਂ ਭੈ ਧਾਰਦਾ, ਜੇ ਮੈਂ ਕਿਹਾ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੀਰ ਨੇ, ਕਿਤੇ ਹੁਣ ਵੀ ਫੌਜ ਮੇਰੇ ਉਲਟ ਨਾ ਹੋ ਜਾਵੇ।
ਇਹ ਤੋ ਤੀਰ ਅਜਾਇਬ ਹੈ।
ਕਹਿੰਦਾ ਇਹ ਤਾਂ ਤੀਰ ਅਚਰਜ ਹੀ ਹਨ।
ਨੈ ਕਹਿ ਤਰਕ ਤਰਕਸ਼ ਕੇ ਸਭ ਲਹਿ।
ਆਪ ਦੀ ਫੌਜ ਦੇ ਸੂਰਮਿਆਂ ਨੂੰ ਕਹਿ ਦਿੱਤਾ ਸਾਰਿਆਂ ਕਿ ਤੁਹਾਡੇ ਭੱਥਿਆਂ ਦੇ ਤਾਂ ਤੀਰ ਨਹੀਂ ਹਨ।
ਕੇਤ ਕਹੇ ਫਰਿਸ਼ਤੇ ਆਏ।
ਕਈ ਕਹਿੰਦੇ ਜੀ ਆਕਾਸ਼ ਵਿੱਚ ਅਸੀਂ ਦੇਖਿਆ ਫਰਿਸ਼ਤੇ ਆਏ ਸੀ। ਆਪਾਂ shaheed singh ਕਹਿੰਦੇ ਆ, ਇਹ ਫਰਿਸ਼ਤੇ ਕਹਿੰਦੇ ਨੇ, ਹਿੰਦਵਾਸੀ ਦੇਵਤੇ ਕਹਿ ਦਿੰਦੇ ਨੇ।
ਤੁਮ ਸਹਾਇਤਾ ਹਿਤ ਸਮੁਦਾਏ।
ਸਾਨੂੰ ਤਾਂ ਜੀ ਇਹ ਪਤਾ ਲੱਗਿਆ Bahadur Shah, ਕਈ ਸੂਰਮੇ ਕਹਿੰਦੇ ਨੇ ਤੁਹਾਡੀ ਸਹਾਇਤਾ ਵਾਸਤੇ ਸਵਰਗ ਚੋਂ ਫਰਿਸ਼ਤੇ ਆਏ ਨੇ।
ਅਜਗੈਬੀ ਦਲ ਮਾਰਤ ਹੇਰਾ।
ਅਸੀਂ ਦੇਖਿਆ ਗੁਪਤ ਫੌਜ ਸੀ ਜਿਹੜੀ ਮਾਰ ਰਹੀ ਸੀ tara azam ਦੀ ਫੌਜ ਨੂੰ।
ਕਰਿਓ ਪ੍ਰਤਾਪ ਖੁਦਾਏ ਬਡੇਰਾ।
ਹੇ ਬਾਦਸ਼ਾਹ, ਤੇਰਾ ਪ੍ਰਤਾਪ ਖੁਦਾ ਨੇ ਵੱਡਾ ਕੀਤਾ ਹੈ।
ਸੁਨ ਪੇ ਕਰ ਸਭ ਹਵੈ ਵਿਸਮਾਦੇ।
ਸੁਣ ਕੇ ਦੇਖ ਕੇ ਸਾਰੇ ਹੈਰਾਨ ਹੋਏ।
ਸਲਤਨ ਪਾਏ ਸ਼ਾਹੋ ਅਲਾਦੇ।
ਸੁਣ ਕਰਕੇ ਸਾਧ ਸੰਗਤ ਜੀ ਬਾਦਸ਼ਾਹ ਬਾਦਸ਼ਾਹੀ ਪਾ ਕੇ ਬੜਾ ਖੁਸ਼ ਹੋਇਆ।
ਭਈ ਸ਼ਾਂਤ ਸਭ ਮਿਟਿਓ ਬਖੇਰਾ।
ਝਗੜਾ ਮਿਟ ਗਿਆ, ਸ਼ਾਂਤੀ ਹਿਰਦੇ 'ਚ ਪ੍ਰਾਪਤ ਹੋਈ Bahadur Shah ਦੇ।
ਇਸ ਕਾਰਨ ਤੇ ਹਰਖ ਬਡੇਰਾ।
ਇਉਂ Khalsa ਜੀ ਬੜਾ ਭਾਰੀ ਇਹ ਖੁਸ਼ ਹੋਇਆ Bahadur Shah. ਦੇਖ ਲਓ ਸਾਧ ਸੰਗਤ ਜੀ, ਪਿੱਛੇ katha ਵਿਚਾਰ ਆਏ ਹਾਂ। ਆਪ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਬਚਨ ਕਰਦੇ ਸੀ? ਡੱਲ ਸਿਆਂ ਚੱਲ ਤੈਨੂੰ ਦਿੱਲੀ ਦੇ ਤਖਤ ਤੇ ਬਹਾਈਏ। ਚਲੋ ਭਾਈ ਰਾਮ ਸਿਆਂ ਚੱਕ, ਜਿਹਦਾ ਭਾਈ ਰਾਮ ਸਿੰਘ ਦਾ ਚੱਕ, ਤਖਤੂ ਦਾ ਚੱਕ, ਬਖਤੂ ਦਾ ਚੱਕ, ਫਤਿਹ ਸਿੰਘ ਦਾ ਚੱਕ, ਇਹ ਨਗਰ ਵਸਦੇ ਰਹੇ ਹੁਣ ਉਹਨਾਂ ਬਜ਼ੁਰਗਾਂ ਦੇ। ਰਾਜ ਦੇਣ ਨੂੰ ਸਾਧ ਸੰਗਤ ਜੀ ਲੈ ਕੇ ਗਏ ਨਾਲ, ਪਰ ਰਾਹ ਚੋਂ ਨੱਠ ਆਏ। ਮਹਾਰਾਜ ਕਹਿੰਦੇ ਉਹ ਡੱਲਿਆ, ਤੇਰੇ ਤੇ ਕੀ ਬਿਪਤਾ ਪਈ ਸੀ, ਸਾਨੂੰ ਛੱਡ ਕੇ ਨੱਠ ਗਿਆ। ਇਉਂ Khalsa ਜੀ ਕਿਸੇ ਨੇ ਭਰੋਸਾ ਨਾ ਕੀਤਾ ਕਿ ਆਪ ਤਾਂ ਉਜੜ ਕੇ ਆਇਆ ਅਨੰਦਪੁਰ ਸਾਹਿਬ ਤੋਂ, ਸਾਨੂੰ ਕੀ ਤਖਤ ਦੇਣਗੇ। ਇਹੋ ਜਿਹੇ ਸਾਧ ਸੰਗਤ ਜੀ ਗੁਰਸਿੱਖ ਨੇਚੇ ਤੋਂ ਡੋਲ ਕੇ ਬਚਨ ਕਰਦੇ ਸੀ। ਮਹਾਰਾਜ ਬੇਪਰਵਾਹ ਨੇ। ਮਹਾਰਾਜ ਨੇ ਕੀ ਕਿਹਾ? ਅੱਛਾ ਭਾਈ, ਜਿਹਦੇ ਲੇਖ ਵਿੱਚ ਆ ਉਹੀ ਤਖਤ ਤੇ ਬੈਠੇਗਾ। ਅੱਜ ਸਾਧ ਸੰਗਤ ਜੀ ਇਹ Bahadur Shah ਸ਼ਰਨ ਆਇਆ। ਮਹਾਰਾਜ ਸਾਹਿਬ ਜੀ ਨੇ ਜਿੱਤ ਕਰਾ ਕੇ ਦਿੱਲੀ ਤੇ ਤਖਤ ਤੇ ਬਿਠਾਉਣਾ। ਆਪ ਹੁਣ ਸੱਚੇ ਪਾਤਸ਼ਾਹ ਸਾਧ ਸੰਗਤ ਜੀ ਦਿੱਲੀ ਆਉਣਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਪ੍ਰਗਟ ਕਰਨਗੇ, ਜਿੱਥੇ ਲੁਬਾਣੇ ਸਿੱਖਾਂ ਨੇ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੜ ਦਾ ਸੰਸਕਾਰ ਕਰਕੇ ਗੁਪਤ ਰੱਖੀ ਹੋਈ ਸੀ, ਉਹ ਸਥਾਨ ਪ੍ਰਗਟ ਕਰਨਾ, ਸੀਸਗੰਜ ਵਾਲੇ ਸਥਾਨ ਦੇ ਉੱਤੇ ਸਾਧ ਸੰਗਤ ਜੀ ਥੜਾ ਬਣਾਉਣਾ। ਇਹ ਆਪ ਜੀ ਸੰਗਤਾਂ ਨੂੰ ਦਰਸ਼ਨ ਦੇ ਕੇ ਮਾਤਾ ਸੁੰਦਰੀ ਜੀ ਨੂੰ ਇੱਥੇ ਛੱਡ ਕੇ ਜਾਣਗੇ। Bahadur Shah ਨੇ ਆਗਰੇ ਪਹੁੰਚ ਕੇ ਸਾਰੀ ਫੌਜ ਦਾ ਕੰਟਰੋਲ ਕਰਕੇ ਸਾਧ ਸੰਗਤ ਜੀ ਰਾਜ ਭਾਗ ਦੇ ਮਾਲਕ ਬਣਨਾ ਹੈ। ਐਸੇ ਸਤਿਗੁਰੂ ਜੀ ਗੁਰਸਿੱਖੋ ਪਰਉਪਕਾਰੀ ਹਨ। ਜੇ ਇਹਨਾਂ katha ਨੂੰ ਸਾਧ ਸੰਗਤ ਜੀ ਆਪਾਂ ਨਹੀਂ ਵਿਚਾਰਾਂਗੇ, ਹੋਰ ਕੋਈ ਭਾਈ ਬਾਹਰੋਂ ਆ ਕੇ ਵਿਚਾਰੇਗਾ। ਜਿਹਦੇ ਚ ਆਪਣਾ ਹੀ ਸਾਧ ਸੰਗਤ ਜੀ ਇਹਦੇ ਚ ਭਲਾ ਹੈ।